ਮੈਂ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾਂ ਨੂੰ ਵਧਾਈਆਂ ਦਿੰਦਾ ਤੇ ਸਮੁੱਚੀ ਐਗਜ਼ੈਕਟਿਵ ਨੂੰ ਤੇ ਜਿਹੜੇ ਵੀ ਅਹੁਦੇਦਾਰ ਚੁਣੇ ਆ। ਅੱਜ ਕੌਮ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ, ਇਹਨਾਂ ਚੁਣੌਤੀਆਂ ਦਾ ਹੱਲ ਮਿਲ ਬੈਠ ਕੇ ਕੀਤਾ ਜਾ ਸਕਦਾ ਔਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਗੁਰੂ ਘਰ ਪ੍ਰਤੀ ਬਹੁਤ ਇਮਾਨਦਾਰੀ ਦੇ ਨਾਲ ਪਿਛਲੇ ਚਾਰ ਟਰਮਾਂ ਤੋਂ ਐਤਕੀਂ ਪੰਜਵੀਂ ਵਾਰੀ ਆਈ। ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਇਹ ਗੁਰੂ ਅੱਗੇ ਅਰਦਾਸ, ਮੈਂ ਵਧਾਈਆਂ ਦਿੰਦਾ।
ਦੇਖਿਆ ਜਾਵੇ ਤਾਂ ਉਹਨਾਂ ਦੇ ਕਾਰਜਕਾਲ ਦੇ ਕਿ ਅੱਜ ਜਿਹੜੇ ਪਹਿਲਾਂ ਨਾਲੋਂ ਵੱਧ ਮੈਂਬਰਾਂ ਨੇ ਸਪੋਰਟ ਕੀਤੀ।
ਹਾਂਜੀ, ਉਹ ਦੇਖੋ, ਉਹਨਾਂ ਦੀ ਇਮਾਨਦਾਰ ਛਵੀ, ਕੰਮ ਪ੍ਰਤੀ ਲਗਨ ਔਰ ਗੁਰੂ ਪੰਥ ਨੂੰ ਜਿਹੜੀ ਸਮਰਪਿਤ ਭਾਵਨਾ, ਇਸ ਕਰਕੇ ਅੱਜ ਜਿਹੜੇ ਮੈਂਬਰ ਸੀ ਉਹ ਵੱਧ ਆਏ ਆ। ਤੇ ਬਾਕੀ ਇਸ ਵੇਲੇ ਲੋੜ ਆ ਕੌਮ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ, ਉਹਦਾ ਆਪਾਂ ਡਟ ਕੇ ਸਾਹਮਣਾ ਕਰੀਏ, ਕਿਉਂਕਿ ਲਗਾਤਾਰ ਜਿਹੜੇ ਹਮਲੇ ਆ ਪੰਥ ਤੇ ਪੰਜਾਬ ਤੇ ਵੱਡੇ ਹੋ ਰਹੇ ਆ, ਉਹਦੇ ਲਈ ਸਾਰਿਆਂ ਦਾ ਸਿਰ ਜੋੜ ਕੇ ਬਹਿਣਾ। ਔਰ ਜਿੰਨੇ ਅੱਜ ਇੱਥੇ ਮਤੇ ਪਾਸ ਕੀਤੇ ਗਏ ਆ, ਉਹ ਵੀ ਪੰਥ ਤੇ ਪੰਜਾਬ ਦੀ ਅਗਵਾਈ ਕਰਦੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਮਿਲ ਜੁਲ ਕੇ ਪੰਥ ਤੇ ਪੰਜਾਬ ਦੀ ਵੱਧ ਤੋਂ ਵੱਧ ਸੇਵਾ ਕਰੀਏ। ਵਾਹਿਗੁਰੂ।
ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇੱਕ ਪਲੇਟਫਾਰਮ ਇਕੱਠੇ ਹੋ ਸਕਦੇ ਨੇ ਜਥੇਬੰਦੀਆਂ ਜਿਹੜੀਆਂ ਟੁੱਟੀਆਂ ਹੋਈਆਂ ਨੇ?
ਨਹੀਂ, ਕੋਈ ਨਹੀਂ ਟੁੱਟਾ ਹੋਇਆ, ਸਾਰੇ ਇਕੱਠੇ ਆ। ਮੈਨੂੰ ਦੱਸੋ ਕਿਹੜਾ ਟੁੱਟਾ ਹੋਇਆ? ਕੋਈ ਨਹੀਂ ਟੁੱਟਾ ਹੋਇਆ। ਮੈਂ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾਂ ਨੂੰ ਵਧਾਈਆਂ ਦਿੰਦਾ ਤੇ ਸਮੁੱਚੀ ਐਗਜ਼ੈਕਟਿਵ ਨੂੰ ਤੇ ਜਿਹੜੇ ਵੀ ਅਹੁਦੇਦਾਰ ਚੁਣੇ ਆ। ਅੱਜ ਕੌਮ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ, ਇਹਨਾਂ ਚੁਣੌਤੀਆਂ ਦਾ ਹੱਲ ਮਿਲ ਬੈਠ ਕੇ ਕੀਤਾ ਜਾ ਸਕਦਾ ਔਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਗੁਰੂ ਘਰ ਪ੍ਰਤੀ ਬਹੁਤ ਇਮਾਨਦਾਰੀ ਦੇ ਨਾਲ ਪਿਛਲੇ ਚਾਰ ਟਰਮਾਂ ਤੋਂ ਐਤਕੀਂ ਪੰਜਵੀਂ ਵਾਰੀ ਆਈ। ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਇਹ ਗੁਰੂ ਅੱਗੇ ਅਰਦਾਸ, ਮੈਂ ਵਧਾਈਆਂ ਦਿੰਦਾ।
ਦੇਖਿਆ ਜਾਵੇ ਤਾਂ ਉਹਨਾਂ ਦੇ ਕਾਰਜਕਾਲ ਦੇ ਕਿ ਅੱਜ ਜਿਹੜੇ ਪਹਿਲਾਂ ਨਾਲੋਂ ਵੱਧ ਮੈਂਬਰਾਂ ਨੇ ਸਪੋਰਟ ਕੀਤੀ।
ਹਾਂਜੀ, ਉਹ ਦੇਖੋ, ਉਹਨਾਂ ਦੀ ਇਮਾਨਦਾਰ ਛਵੀ, ਕੰਮ ਪ੍ਰਤੀ ਲਗਨ ਔਰ ਗੁਰੂ ਪੰਥ ਨੂੰ ਜਿਹੜੀ ਸਮਰਪਿਤ ਭਾਵਨਾ, ਇਸ ਕਰਕੇ ਅੱਜ ਜਿਹੜੇ ਮੈਂਬਰ ਸੀ ਉਹ ਵੱਧ ਆਏ ਆ। ਤੇ ਬਾਕੀ ਇਸ ਵੇਲੇ ਲੋੜ ਆ ਕੌਮ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ, ਉਹਦਾ ਆਪਾਂ ਡਟ ਕੇ ਸਾਹਮਣਾ ਕਰੀਏ, ਕਿਉਂਕਿ ਲਗਾਤਾਰ ਜਿਹੜੇ ਹਮਲੇ ਆ ਪੰਥ ਤੇ ਪੰਜਾਬ ਤੇ ਵੱਡੇ ਹੋ ਰਹੇ ਆ, ਉਹਦੇ ਲਈ ਸਾਰਿਆਂ ਦਾ ਸਿਰ ਜੋੜ ਕੇ ਬਹਿਣਾ। ਔਰ ਜਿੰਨੇ ਅੱਜ ਇੱਥੇ ਮਤੇ ਪਾਸ ਕੀਤੇ ਗਏ ਆ, ਉਹ ਵੀ ਪੰਥ ਤੇ ਪੰਜਾਬ ਦੀ ਅਗਵਾਈ ਕਰਦੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਮਿਲ ਜੁਲ ਕੇ ਪੰਥ ਤੇ ਪੰਜਾਬ ਦੀ ਵੱਧ ਤੋਂ ਵੱਧ ਸੇਵਾ ਕਰੀਏ। ਵਾਹਿਗੁਰੂ।
ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇੱਕ ਪਲੇਟਫਾਰਮ ਇਕੱਠੇ ਹੋ ਸਕਦੇ ਨੇ ਜਥੇਬੰਦੀਆਂ ਜਿਹੜੀਆਂ ਟੁੱਟੀਆਂ ਹੋਈਆਂ ਨੇ?
ਨਹੀਂ, ਕੋਈ ਨਹੀਂ ਟੁੱਟਾ ਹੋਇਆ, ਸਾਰੇ ਇਕੱਠੇ ਆ। ਮੈਨੂੰ ਦੱਸੋ ਕਿਹੜਾ ਟੁੱਟਾ ਹੋਇਆ? ਕੋਈ ਨਹੀਂ ਟੁੱਟਾ ਹੋਇਆ। ਮੈਂ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾਂ ਨੂੰ ਵਧਾਈਆਂ ਦਿੰਦਾ ਤੇ ਸਮੁੱਚੀ ਐਗਜ਼ੈਕਟਿਵ ਨੂੰ ਤੇ ਜਿਹੜੇ ਵੀ ਅਹੁਦੇਦਾਰ ਚੁਣੇ ਆ। ਅੱਜ ਕੌਮ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ, ਇਹਨਾਂ ਚੁਣੌਤੀਆਂ ਦਾ ਹੱਲ ਮਿਲ ਬੈਠ ਕੇ ਕੀਤਾ ਜਾ ਸਕਦਾ ਔਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਗੁਰੂ ਘਰ ਪ੍ਰਤੀ ਬਹੁਤ ਇਮਾਨਦਾਰੀ ਦੇ ਨਾਲ ਪਿਛਲੇ ਚਾਰ ਟਰਮਾਂ ਤੋਂ ਐਤਕੀਂ ਪੰਜਵੀਂ ਵਾਰੀ ਆਈ। ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਇਹ ਗੁਰੂ ਅੱਗੇ ਅਰਦਾਸ, ਮੈਂ ਵਧਾਈਆਂ ਦਿੰਦਾ।
ਦੇਖਿਆ ਜਾਵੇ ਤਾਂ ਉਹਨਾਂ ਦੇ ਕਾਰਜਕਾਲ ਦੇ ਕਿ ਅੱਜ ਜਿਹੜੇ ਪਹਿਲਾਂ ਨਾਲੋਂ ਵੱਧ ਮੈਂਬਰਾਂ ਨੇ ਸਪੋਰਟ ਕੀਤੀ।
ਹਾਂਜੀ, ਉਹ ਦੇਖੋ, ਉਹਨਾਂ ਦੀ ਇਮਾਨਦਾਰ ਛਵੀ, ਕੰਮ ਪ੍ਰਤੀ ਲਗਨ ਔਰ ਗੁਰੂ ਪੰਥ ਨੂੰ ਜਿਹੜੀ ਸਮਰਪਿਤ ਭਾਵਨਾ, ਇਸ ਕਰਕੇ ਅੱਜ ਜਿਹੜੇ ਮੈਂਬਰ ਸੀ ਉਹ ਵੱਧ ਆਏ ਆ। ਤੇ ਬਾਕੀ ਇਸ ਵੇਲੇ ਲੋੜ ਆ ਕੌਮ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ, ਉਹਦਾ ਆਪਾਂ ਡਟ ਕੇ ਸਾਹਮਣਾ ਕਰੀਏ, ਕਿਉਂਕਿ ਲਗਾਤਾਰ ਜਿਹੜੇ ਹਮਲੇ ਆ ਪੰਥ ਤੇ ਪੰਜਾਬ ਤੇ ਵੱਡੇ ਹੋ ਰਹੇ ਆ, ਉਹਦੇ ਲਈ ਸਾਰਿਆਂ ਦਾ ਸਿਰ ਜੋੜ ਕੇ ਬਹਿਣਾ। ਔਰ ਜਿੰਨੇ ਅੱਜ ਇੱਥੇ ਮਤੇ ਪਾਸ ਕੀਤੇ ਗਏ ਆ, ਉਹ ਵੀ ਪੰਥ ਤੇ ਪੰਜਾਬ ਦੀ ਅਗਵਾਈ ਕਰਦੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਮਿਲ ਜੁਲ ਕੇ ਪੰਥ ਤੇ ਪੰਜਾਬ ਦੀ ਵੱਧ ਤੋਂ ਵੱਧ ਸੇਵਾ ਕਰੀਏ। ਵਾਹਿਗੁਰੂ।
ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇੱਕ ਪਲੇਟਫਾਰਮ ਇਕੱਠੇ ਹੋ ਸਕਦੇ ਨੇ ਜਥੇਬੰਦੀਆਂ ਜਿਹੜੀਆਂ ਟੁੱਟੀਆਂ ਹੋਈਆਂ ਨੇ?
ਨਹੀਂ, ਕੋਈ ਨਹੀਂ ਟੁੱਟਾ ਹੋਇਆ, ਸਾਰੇ ਇਕੱਠੇ ਆ। ਮੈਨੂੰ ਦੱਸੋ ਕਿਹੜਾ ਟੁੱਟਾ ਹੋਇਆ? ਕੋਈ ਨਹੀਂ ਟੁੱਟਾ ਹੋਇਆ।